ਲੈ ਵੀ ਮਿੱਤਰੋ, ਅੱਜ ਬਾਈ ਫੜ ਲਿਆ ਆਪਾਂ ਬਾਬਾ ਮੋਬਾਈਲ ਵਾਲੇ ਤੇ ਖਜ਼ਾਨਾ ਮਲਾਦਾ ਪਤੰਦਰਾ ਅੱਜ ਕੀ ਵੱਡਾ ਹੀ ਲੈ ਕੇ ਆਇਆ।
ਉਹ ਤੇਰਾ ਭਲਾ ਹੋ ਜੇ। ਹਾਲੇ ਤਾਂ ਮੈਂ ਖੋਲੀ ਜਾਂਦਾ ਸੀ ਬਾਕਸ।
ਅੱਛਾ, ਲੈ ਵੀ ਜਾਣੀ ਕਿ ਕਿਸੇ ਕੋਲ ਵੀ ਨਹੀਂ ਗਿਆ ਹੈਗਾ ਜੇ ਤੁਹਾਡੇ ਕੋਲ ਆਊ ਡਾਇਰੈਕਟ।
ਤੈਨੂੰ ਤੈਨੂੰ ਕਿਸੇ ਨੇ ਪੱਕੀ ਮੁਖਬਰੀ ਕਰੀ ਐ।
ਬਾਈ ਮੈਨੂੰ ਪੱਕਾ ਪਤਾ ਹੁੰਦਾ ਤੁਹਾਡਾ ਵੀ ਤੁਸੀਂ ਕੀ ਕਰਦੇ ਹੋਗੇ। ਕੀ ਲੈ ਕੇ ਆਏ ਹੋ ਅੱਜ, ਇਹ ਦੱਸੋ, ਮੋਟਾ ਮੋਟਾ ਦੱਸ ਦਈਏ ਆਪਾਂ।
ਇਹ ਤਾਂ ਬਾਈ ਆਪਾਂ ਸਪੀਕਰ ਲੈ ਕੇ ਆਏ ਆ, ਨਵੀਂ ਚੀਜ਼ ਹੀਟਰ ਲੈ ਕੇ ਆਏ ਆ, ਤੇ ਬੱਚਿਆਂ ਵਾਸਤੇ ਪਿਆਨੋ ਲੈ ਕੇ ਆਏ ਆ, ਤੇ ਆਹ ਆਈਟਮ ਲੈ ਕੇ ਆਇਆ ਬਾਈ, ਕਿਤੇ ਨਹੀਂ ਮਿਲਦੀ ਹੈਗੀ ਪੂਰੇ ਦੇਸ਼ 'ਚ।
ਹਾਂਜੀ ਹਾਂਜੀ, ਠੀਕ ਹੈ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਆਈਟਮਾਂ ਇਸ ਵਾਰ ਬਹੁਤ ਨੇ, ਪਹਿਲਾਂ ਦੋ ਹੀ ਹੁੰਦੀਆਂ ਸੀਗੀਆਂ।
ਆਹ ਦੇ ਪਹਿਲਾਂ ਤਾਂ ਬਾਈ ਆਹ ਦੋ ਸੀ, ਇੱਕ ਆਹ ਸੀ, ਉਹ ਵੀ ਮਾਲ ਹੈਗਾ।
ਹਾਂ, ਇੱਕ ਆਹ ਸੀ।
ਜਿਨ੍ਹਾਂ ਨੇ ਆਪਾਂ ਨੂੰ ਇੰਨੇ ਜਾਣਕਾਰ ਕਰਵਾਤਾ ਲੋਕਾਂ ਦੇ, ਆਪਾਂ ਉਹ ਚੀਜ਼ਾਂ ਛੱਡੀਆਂ ਨਹੀਂ, ਉਹ ਚੀਜ਼ਾਂ ਵੀ ਹੈਗੀਆਂ ਆਪਣੇ ਕੋਲੇ, ਉਹ ਵੀ ਮਾਲ ਹੈਗਾ।
ਹਾਂ ਹਾਂਜੀ ਹਾਂਜੀ
ਆਹ ਨਵਾਂ ਲਿਆਂਦਾ ਬਾਈ, ਕਈ ਵੀਰ ਕਹਿੰਦੇ ਸੀ ਸਾਨੂੰ ਵੱਡਾ ਚਾਹੀਦਾ, ਵੱਧ ਚਾਹੀਦੇ ਨੇ, ਮੈਕ ਵਾਲੇ ਚਾਹੀਦੇ ਨੇ, ਸਾਰਾ ਕੁਝ ਲਿਆਂਦਾ ਬਾਈ,
ਹਾਂਜੀ ਹਾਂਜੀ। ਲੈ ਵੀ ਦੋ ਮਾਈਕ ਵਾਲਾ, ਇੱਕ ਮਾਈਕ ਵਾਲਾ, ਬਿਨਾ ਮਾਈਕ ਵਾਲਾ, ਬਹੁਤ ਕੁਛ ਆ ਬਈ ਇਸ ਵਾਰੀ।
ਸਾਰਾ ਸਮਾਨ।
ਰੇਟ ਜੇ ਕਿਸੇ ਵੀ ਮੇਰੇ ਵੀਰ ਨੂੰ ਚਾਹੀਦਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਬਈ WhatsApp ਦੇ ਉੱਤੇ ਮੈਸੇਜ ਕਰ ਦਿਓ ਤੇ ਆਈਟਮ ਤੁਹਾਡੇ ਘਰੇ ਆਊਗੀ।
ਹਾਂ।
ਸਕਰੀਨ ਦੇ ਉੱਤੇ ਨੰਬਰ ਹੈਗਾ ਗਾ, ਜਾਣਕਾਰੀ ਲੈ ਵੀ ਸਕਦੇ ਹੋਗੇ। ਮੈਂ ਤਾਂ ਕਹਿੰਦਾ ਵੀ ਬਈ ਸਿੱਧਾ ਮੰਗਵਾ ਹੀ ਲਿਓ, ਮੈਸੇਜ ਕਰਿਓ WhatsApp ਦੇ ਉੱਤੇ, ਨੰਬਰ ਦੇ ਰਹੇ ਆਪਾਂ ਬਈ। ਧੰਨਵਾਦ ਜੀ।